ਸਾਰਿਆਂ ਨੂੰ Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ ਤੇ ਭਿੰਦੇ ਬਾਈ ਕੋਲ ਪਹੁੰਚ ਚੁੱਕੇ ਆ। ਮੱਝਾਂ ਹੈਗੇ ਚਾਰ। ਬਿਲਕੁਲ ਛੋਟੇ ਭਾਈ ਹੋਣਗੇ ਐਤਕੀ ਉਹ ਪੁਰਾਣਾ ਮਾਲ ਦਾ ਸਾਰਾ ਸੇਲ ਹੋ ਚੁੱਕਿਆ। ਤੇ ਆਓ ਪਰ ਗੱਲਬਾਤ ਕਰੀਏ। ਸਤਿ ਸ਼੍ਰੀ ਅਕਾਲ ਜੀ।
ਠੀਕ ਆ।
ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਭਾਜੀ ਹੋਰ ਸੁਣਾਓ ਠੀਕ ਠਾਕ ਭਾਜੀ?
ਹੋਰ ਸੁਣਾਓ ਸਭ ਠੀਕ
ਵਧੀਆ
ਸਤਿ ਸ਼੍ਰੀ ਅਕਾਲ।
ਠਾਕ?
ਵਧੀਆ ਭਾਜੀ।
ਸਾਰੇ ਵੀਰਾਂ ਨੂੰ Sandeep dairy farm ਤੇ ਵੀਡੀਓ ਵੇਖਣ ਵਾਲਿਆਂ ਨੂੰ ਸਾਡੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਰ ਬੱਲੂ ਜੀ ਕਿੱਥੇ ਰਹਿਣ ਲੱਗੇ ਸੀ?
ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਜੀ। ਬਸ ਇੱਥੇ ਭਾਜੀ ਡੇਲੀ ਆਈਦਾ ਜਾਈਦਾ ਹੀ ਆ।
ਅਸੀਂ ਵੇਖਿਆ ਹੀ ਅੱਜ
ਨਹੀਂ ਆ ਤੇਜਾ ਕਿਹੜਾ ਸਵੇਰ ਦਾ ਪਹਿਲਾਂ ਗਾਈਆਂ ਲਿਆਂਦੀਆਂ ਵੇਚ ਕੇ ਗਿਆ।
ਗਈਆਂ ਵੇਚ ਕੇ ਗਿਆ ਅੱਜ ਅੱਜ ਮੈਂ ਅੱਜ
ਇਹ ਇੱਥੇ ਹੀ ਸਵੇਰ ਦਾ ਹੀ।
ਚਲੋ
ਇੱਥੇ ਵੇਚ ਜੜੀਆਂ ਅੱਜ
ਹਾਂਜੀ ਹਾਂਜੀ।
ਕੋਈ ਕੋਈ ਗੱਲ ਨਹੀਂ ਬਸ ਮੇਰਾ ਮੇਰਾ
ਹੋਰ ਸੁਣਾਓ ਸਭ ਠੀਕ ਠਾਕ?
ਹਾਂਜੀ।
ਚਲੋ ਮਿਹਰ ਚਾਹੀਦੀ ਗੁਰੂ ਰਾਮਦਾਸ ਦੀ ਸੱਚੇ ਪਾਤਸ਼ਾਹ ਦੀ ਬੜੀ ਦਾਤੇ ਦੀ।
ਕਰੀਏ ਸ਼ੁਰੂ ਹਨੇਰਾ ਹੋਈ ਜਾਂਦਾ।
ਚਲੋ ਚਾਰ ਮਈਆਂ ਛੋਟੇ ਛੋਟੇ ਰੇਟ ਪਾ ਦੇਣੇ ਆ।
ਠੀਕ ਆ।
ਬਿਲਕੁਲ ਹੈਂ?
ਐਉਂ
ਬਸ ਪਾ ਐਂ ਐਂ
ਚਲੋ ਫਿਰ ਬੋਲੋ।
ਝੋਟੀ ਸੂਈ ਪਰਸੋਂ ਚੌਥ ਦੀ।
ਹਾਂ।
11 ਤੋਂ ਬਾਹਰ ਚੱਲਣ ਦੀ ਬੋਲੇ ਤੇ।
ਠੀਕ ਆ।
ਹਜੇ ਪੁੜਾ ਚੁੱਕਣ ਦੀ ਆ।
ਲਓ ਜੀ।
ਸਟਾਰਟਿੰਗ 11 ਕਿਲੋ ਤੋਂ ਤੁਰੀ 15 ਕਿਲੋ ਤੋਂ ਚਵਾਜੂ।
ਲਓ ਜੀ ਸਟਾਰਟਿੰਗ 11 ਕਿਲੋ ਦੁੱਧ। ਤੇ ਵੇਖੋ ਕਾਲੀ ਸ਼ਾਹ ਝੋਟੀ ਆ।
ਹਾਂ 11 ਤੋਂ ਤੁਰੀ ਆ। 11 ਤੋਂ ਤੁਰੀ।
ਵੇਖੋ ਕਰਾਂ ਦੇ ਕੱਟਾ।
ਕਟਾ ਲੇਵਾ ਵੇਖ ਫਿੱਟ।
ਕੱਟਾ ਮਗਰਾ ਤੇ ਲੇਵਾ ਖਾਦੇ ਕਰਾਂ ਦੇ।
ਅੱਡ ਬੱਲੂ ਬਾਹਰ ਓਏ ਘੁਮਾ ਕੇ ਲਿਆ।
ਹਾਂ ਆ ਵੇਖੋ ਕਰਾਂ 11 ਵਾਹ ਨਹੀਂ ਨਰੋਈ ਝੋਟੀ ਨਰੋਈ ਨਰੋਈ ਝੋਟੀ ਹੈ ਨਾ ਪੂਰੀ।
11 ਕਿਲੋ ਦਾ ਸੰਦੀਪ ਤੁਰੀ ਆ। ਦੇ ਦੇ ਦੁੱਧ 15 ਕਿਲੋ। ਬਹੁਤ ਜ਼ਿਆਦਾ ਜ਼ਿਆਦਾ।
ਬਹੁਤ ਵਧੀਆ ਝੋਟੀ ਭਾਈ।
ਵਾਹ ਠੀਕ ਆ।
ਗਾਈਆਂ ਹੈਗੀਆਂ ਹੀ ਵੇਗੀਆਂ ਗਾਈਆਂ ਦੀ ਬੜੀ ਡਿਮਾਂਡ ਹੈ ਪਰ ਸਾਡੀਆਂ ਵੇਖ ਪਹਿਲਾਂ ਜਾਂਦੀਆਂ।
ਠੀਕ ਆ। ਬੋਲੋ। ਐ ਚਟਪਟੇ ਗੱਲ ਬੋਲ।
ਇੱਕ ਪੰਜ ਇੱਕ ਪੰਜ।
ਇੱਕ ਹੈ। ਬੋਲੋ।
ਲੱਖ ਦੀ।
95 ਦੀ।
ਚਲੋ 95 ਦੇ ਦਾਂਗੇ ਦੇ ਦਾਂਗੇ।
ਜਾਣ ਦੋ।
ਇਹ ਝੋਟੀ ਪਰਸੋਂ ਰਾਤ ਦੀ ਸੂਈ, ਨਾੜੂ ਗਿੱਲਾ।
ਚਲੋ ਆ। ਅੱਛਾ। ਲਓ ਜੀ ਪਰਸੋਂ ਰਾਤ ਦੀ ਸੂਈ ਹੈ ਨਾੜੂ ਗਿੱਲਾ। ਇਹ ਵੀ ਦੇਖੋ।
ਨਾੜੂ ਗਿੱਲਾ, ਬੋਲਾ 8 ਕਿਲੋ।
8 ਕਿਲੋ ਬੋਲਾ।
ਬੱਲੂ ਖੋਲ ਓਏ।
ਦੇਖੋ ਭਾਈ ਝੱਟੀ ਦੀ ਕਿਰਾ ਸਫ਼ਾਈ ਹੈ ਜੀ।
ਖੋਲ ਬੱਲੂ ਕਰਾਂ ਦੇ। ਚੱਕ ਦੇ ਫੱਟੇ ਟਾਈਮ ਸਹੀ।
ਪਰਸੋਂ ਸ਼ਾਮ ਦੀ ਸੂਈ ਆ, ਬੱਚਾ ਬਿਲਕੁਲ ਤਾਜ਼ਾ।
ਤੋਰ ਬੱਲੂ ਜੀ।
ਝੋਟੀ ਬਹੁਤ ਚੰਗੀ।
ਆਹ ਵੇਖੋ ਜੀ ਕਮਾਲ ਦੀ ਝੋਟੀ।
ਭਾਜੀ ਜੈਡ ਬਲੈਕ ਆ ਵੇਖ।
ਜੈਡ ਬਲੈਕ ਬੱਲੂ ਹੈ ਜੈਡ ਬਲੈਕ।
ਪਿਓਰ ਕਾਲੀ ਪਿਓਰ ਕਾਲੀ।
ਵਾਹ ਕਾਲੀ ਸ਼ਾਹ।
ਤੇ ਕਾਲੀ ਸ਼ਾਹ ਵਿੱਚ ਚੱਡਾ ਵੇਖ ਕਿਤਾ ਤੂੰ ਨੂੰ ਲੱਗਾ ਇਹਦਾ।
ਠੀਕ ਆ। ਵਾਹ ਜੀ ਬੱਲੂ ਜੀ ਵਾਹ। ਆ ਜਾਓ ਫਿਰ ਬੱਲੂ ਜੀ ਆ ਜਾਓ।
ਯਾਰ ਚਵਾਈ ਭਾਜੀ ਬਹੁਤ ਬੰਦੀ ਲੱਗੀ ਆ।
ਸੰਦੀਪ 12 ਕਿਲੋ ਦੁੱਧ ਚਵਾਜੂ 12 ਕਿਲੋ।
ਹਾਂਜੀ। ਹੈਂ? 12 ਕਿਲੋ।
12 ਕਿਲੋ ਖੁੱਲਾ ਡੁੱਲਾ ਦੁੱਧ ਚਵਾਜੂ, ਬਹੁਤ ਚੰਗੀ ਝੋਟੀ ਹੈ, ਬਹੁਤ ਹੀ ਚੰਗੀ। ਰੇਟ ਇਹਦਾ ਹੈਗਾ ਜੋ 85 ਦੇਖੀ ਉਹ ਬੱਲੂ ਡਰ ਰਹਿੰਦੇ ਨਹੀਂ 85000 ਦੀ।
ਬੋਲੋ।
ਭਾਜੀ ਹਾਂ ਨਾ 80 ਹਜ਼ਾਰ ਦੇ ਦਾਂਗੇ।
ਚਲੋ।
77000 ਦੀ ਝੋਟੀ ਦੇ ਦਾਂ ਚਲੋ 75 ਦੀ ਦੇ ਦਾਂਗੇ।
75 ਦੇ ਯਾਰ। ਜਾਨ ਦੇ ਵੇਖੀ ਰਹੋ ਅੱਜ ਇਹ ਗੱਲ ਬੋਲਣ ਲੱਗੇ ਜਾਨ ਦੋ ਲਓ ਇਹ
75 ਦੀ ਦੇ ਦਾਂਗੇ। ਇਹ ਇਹ ਮਹੀਂ ਦਾ ਬੱਚਾ ਆ ਜਾਓ ਇਹ 10 12 ਦਿਨਾਂ ਦਾ।
ਆ ਵੇਖੋ ਜੀ ਦਸ ਬਾਰ ਆ ਬੱਚਾ ਬਸ ਠੀਕ ਠੀਕ ਆ।
ਆ ਜਾਓ ਕਟਾ। ਹਾਂਜੀ, ਬੋਰੀਆਂ ਬੱਲੇ ਆ ਜਾਓ ਬੱਚਾ।
ਚਲੋ ਠੀਕ ਆ। ਤੋਰੋ ਬੱਲੂ ਜੀ ਦੁੱਧ।
ਦੁੱਧ 8 ਕਿਲੋ।
ਲਓ ਲਓ ਭਾਜੀ।
8 ਕਿਲੋ ਦੁੱਧ ਵੇਖੋ ਜੀ ਕਰਾਂ ਦੇ ਵੀ।
ਭਾਜੀ ਇਹਦੀ ਚੋਣ ਬਹੁਤੀ ਟੌਪ ਦੀ ਆ।
8 ਕਿਲੋ ਦੁੱਧ
ਅੱਛਾ
ਹਾਂਜੀ।
ਬਹੁਤੀ ਚੰਗੀ ਮਹੀਂ ਥਾਣ ਵੇਖੋ ਲੱਗਾ ਮਹੀਂ।
ਬਸ ਠੀਕ ਆ। ਵੇਖੀ ਜਾਓ ਜੀ ਰੇਟ।
ਚਲ ਫਿਰ ਕਿਹੜੀ ਗੱਲ।
ਆ ਜਾਓ।
ਇਹਨਾਂ ਨੂੰ ਵੇਚ ਕੇ ਫਿਰ ਲੈ- ਲਿਆਵਾਂਗੇ ਮਿੰਟ ਮਿੰਟ ਰੇਟ ਛੋਟੇ ਛੋਟੇ ਰੇਟ ਪਾਓ।
ਚਲੋ। ਮਹੀਂ।
ਭਾਜੀ ਬਹੁਤ ਚੰਗੀ। ਇੱਕ ਨਹੀਂ ਦਾ ਚੰਗਾ। 10 11 ਲੀਟਰ ਦੁੱਧ ਚਵਾ ਦੂਗੀ 8 ਕਿਲੋ ਦਾ ਪਾਰ ਦੁੱਧ ਹੁਣ ਵੀ ਹੈਗਾ ਮਹੀਂ ਥੱਲੇ।
ਬੋਲੋ।
ਮੁੱਲ ਇਹਦਾ ਹੈਗਾ 80000
ਹਾਂ।
70
ਹਾਂ 65।
ਸੱਠ ਸੱਠ ਹਜ਼ਾਰ ਦੀ।
ਹਾਂ ਨਾ ਜੀ।
ਅੱਛਾ ਉਹ ਹੋਰ ਕਿਹੜਾ ਲੱਗਾ ਜੀ?
ਚਲੋ ਬੜੀ ਆ। ਮੈਂ ਮਾਰ ਲਗਾ ਨਹੀਂ ਸੱਟ ਗਿਆ ਤਾਂ ਜਾਣ ਦੋ।
ਬੋਲ ਬੋਲ ਬੋਲ। ਨਹੀਂ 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 ਨਹੀਂ। ਬੋਲ ਕਰੀ ਛੱਡ ਦੇ। ਚੱਲ ਛੱਡ ਦੇ ਦੋ ਛੱਡ ਦੇ ਯਾਰ।
ਉਹ ਭਾਜੀ ਨਹੀਂ ਉਹ 58 ਦੀ ਆਪ ਲਈ ਆ।
58
ਆ ਵੇਖੋ ਝੂਠ ਨਹੀਂ ਮਾਰਨਾ 58000 ਦੀ ਮਹੀਂ ਆਪ ਪੈਂਦੀ ਆ।
ਚਲੋ 60000 ਜਾਣ ਦੇ ਯਾਰ।
ਸੱਠ ਹਜ਼ਾਰ ਦੀ ਵੇਲਾ ਅੱਜ।
ਜਾਣ ਦੇ।
ਅੱਜ ਇਦਾਂ ਹੀ ਚੱਲੂ ਕੰਮ।
ਜੇ 57 ਦੀ ਮਹੀਂ ਲਈ ਤੇ 58 ਦੀ ਮਹੀਂ ਪੈਂਦੀ ਆ ਤਾਂ 58 ਦੇ ਦਾਂਗੇ।
ਚਲ ਕੋਈ ਨਹੀਂ ਕੋਈ ਨੀ। ਜਾਨ 58 ਦੀ ਚੱਲਣ ਦੇ।
ਆ ਦੇ ਦਾਂ ਉਹ ਨਹੀਂ ਨਹੀਂ 60 ਦੀ ਗੱਲ 58 ਦੀ ਪੈਂਦੀ 60 ਦੀ ਦੇ ਦਾਂਗੇ 60 ਦੀ 60 ਦੀ 60 ਦੀ।
ਆਹਾ।
ਇਹ ਆ ਵੀ ਬੱਚਾ ਜੋ ਤਾਜ਼ਾ ਜੋ 15 20 ਦਿਨਾਂ ਦੀ ਕੱਢੀ ਜਿਹਦੇ ਮਗਰ।
ਬਸ ਠੀਕ ਆ ਫਿਰ।
ਹਾਂਜੀ ਖੋਲ ਵੀ।
ਮੈਂ ਵੀ ਇਹਦਾ ਰੇਟ ਬਿਲਕੁਲ ਛੋਟੇ ਛੋਟੇ ਭਿੰਦੇ ਹੋਣਾ ਦੇ ਤੇ ਤੋਰੋ।
ਉਹ ਮੈਂ ਛੋਟੇ ਛੋਟੇ ਭਾਰੀਆਂ ਮਈਆਂ ਗਾਹਕ ਮੰਗਣ ਦੇ ਦਈਏ ਲਿਆ ਕੇ।
ਨੇ ਜਾਨ
ਚਲੋ ਬੱਲੂ ਵੀ ਝਟਕਾ ਹੀ ਮਾਰ ਜਾਂਦਾ ਕਿਸੇ ਵੇਲੇ ਕੋਈ ਗੱਲ ਨਹੀਂ ਜੋ ਹੋ ਗਿਆ ਸੋ ਗਿਆ।
ਆ।
ਇਹਦੀ ਕੱਟੀ ਜੋ ਆ ਜੋ ਆ ਲਾ ਵਿਖਾ ਦੋ ਵੀਰ ਜੀ ਫੇਰ ਇੱਕ ਰੱਖ ਲਾਤੀ ਤੋਲ ਵੇਖ ਲਓ।
ਹਾਂ ਹਾਂ। ਤੋਰੋ।
ਦੁੱਧ ਹੈਗਾ 7-8 ਕਿਲੋ ਦੇ ਥੱਲੇ ਵੀ।
ਟੈਨਸ਼ਨ ਨਾ ਲਓ।
ਉਹਦੀ ਕੋਈ ਨਹੀਂ ਟੈਨਸ਼ਨ ਨਹੀਂ ਚਿੰਤਾ ਨਾ ਕਰ।
ਆ ਇਹ ਸ਼ੇਰਾਂ ਦੇ ਬਦਨਾਮੀ ਹੁੰਦੀ ਆ। ਹਾਂ ਬੋਲੋ ਲਾਸਟ ਪੀਸ ਹੀ ਆ।
ਵੇਖ ਲਓ ਮਹੀਂ ਕਿੱਡੀ ਜੰਮੀ ਪਲੀ ਆ।
ਹਾਂ।
ਐਵੇਂ ਛੂਟਾਂ ਵਾਲਾ ਮੁੱਲ ਕਰਨਾ।
ਹਾਂ।
ਫੁੱਲ ਬੜਾ ਫੁੱਲ ਰਾਜੀ ਮਹੀਂ ਕੋਈ ਭੂਰ ਛਟਾ ਨਹੀਂ ਦੁੱਧ ਮਹੀਂ ਦੇ ਥੱਲੇ 7-8 ਕਿਲੋ ਆ ਸਵੇਰੇ ਮਹੀਂ ਆਈ ਆ। ਮੁੱਲ ਇਹਦਾ ਹੈਗਾ 70000 ਰੁਪਈਆ।
65000 ਰੁਪਏ ਭਾਜੀ। ਪੂਰਾ 60000
ਸੱਠ ਹਜ਼ਾਰ ਹਜ਼ਾਰ ਹੀ ਛੋੜ।
ਲੈ ਵੀ ਪੱਕੀ ਗੱਲ ਇੱਧਰ ਆ।
69000 ਦੀ। ਹਾਂ।
ਅੱਜ ਵੀਰਾਂ ਦਾ ਮਾਣ ਕਰਨਾ ਹਾਂ ਨਾ ਇਹਨਾਂ ਮਹੀਂ ਦੇਣੀ ਆ 55000 ਰੁਪਈਏ ਦੀ।
ਹਾਂ। ਅੱਛਾ।
ਆ
ਇਹਨੇ ਤਾਂ ਕੜੇ ਕੜੇ ਲਗੜਦੇ ਅੱਜ ਤੇ।
55000 ਦੀ ਮਹੀਂ ਦੇਣੀ Sandeep.
ਲੈ ਅੱਜ ਫਿਰ ਭਾਈ ਬੜਾ ਸਾਲਾ ਦੇ।
ਚੱਲ ਜਾਨ ਤੇ ਲੋ ਜੀ ਵੇਖ ਲਓ ਆਹ ਵੇਖ ਲਓ 55 60 ਵਾਲੇ ਭਾ ਤੇ ਭਾ ਕੁਛ ਵੀ ਨਹੀਂ ਗਾ। ਬਾਕੀ ਵੇਖ ਲਓ ਹੁਣ ਤੁਸੀਂ ਆਪ ਹੀ ਸਿਆਣੇ ਆ ਤੇ ਬੰਦੇ ਨੂੰ ਪਤਾ।
ਤੇ ਇੱਕ ਕੰਮ ਹੋਰ ਹੈਗਾ ਜੀ ਕਿ ਮਹੀਂ ਦੇ ਥਾਂ 'ਚ ਭੂਰ ਛਟਾ ਨਹੀਂ ਹੈਗਾ।
ਚਲੋ ਬੋਲੋ ਨਾ
ਐ ਤਸੱਲੀ ਕਰਕੇ ਨੰਬਰ ਹੈਗਾ ਆਪਣਾ ਪਿੰਡ ਹੈਗਾ ਆਪਣਾ ਧਵਾਨ ਤੇ ਜ਼ਿਲ੍ਹਾ ਹੈਗਾ ਗੁਰਦਾਸਪੁਰ ਤਹਿਸੀਲ ਹੈਗੀ ਬਟਾਲਾ ਨੇੜੇ ਅਲੀਵਾਲ ਦੇ ਤੇ ਦਾਲਮ ਦੇ। ਤੇ ਪਿੰਡ ਹੈਗਾ ਜੋ ਧਵਾਨ ਤੇ ਨੰਬਰ ਹੈਗਾ 9592427529 9592427529 ਵੱਡੀਆਂ ਮਈਆਂ ਵੀ ਹੈਗੀਆਂ ਸਾਡੇ ਕੋਲ।
ਹਾਂ ਵੱਡੀ ਮੈਂ ਦੇ ਹੈਗੀ ਉਧਰ।
ਉਹ ਅੰਦਰ ਬੰਦੀਆਂ ਪਰ ਗੱਬਣਾ ਜਦੋਂ ਸੂਣਗੀਆਂ ਪਾਵਾਂਗੇ 20 20 ਕਿਲੋ ਵਾਲੀਆਂ ਮਈਆਂ ਨੇ।
ਇਹ ਏਦਾਂ ਚੱਡੇ ਲਈ ਫਿਰਦੀ ਆ।
ਐਦਾਂ ਲੇਵੇ ਲਈ ਫੈਂਡੀਆਂ ਨੇ ਜਦੋਂ ਸੂਣਗੀਆਂ ਉਦੋਂ ਵੀਡੀਓ 'ਚ ਪਾਵਾਂਗੇ।
ਬਸ ਠੀਕ।
ਜੇ ਮੇਰਾ ਵੀਰ ਕੋਈ ਵੇਖਣਾ ਹੋਊ ਤੇ ਜੇ ਉਹਦੇ ਪਸੰਦ ਆਊ ਤੇ ਉਹ ਲੈ ਜੇ।
ਏਦਾਂ। ਤਾਂ ਉਹ ਉਹ ਵੀ ਲੈ ਜਾਓ ਹਾਂ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।